ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਲੋਕ ਸਭਾ ਚੋਣਾਂ ਦਾ ਮਹਾ ਸੰਗਰਾਮ 2024। ਜਿਵੇਂ ਤੁਹਾਨੂੰ ਦੱਸਿਆ ਜਾ ਚੁੱਕਾ ਹੈ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਰੁੱਸਿਆਂ ਨੂੰ ਮਨਾਇਆ ਜਾ ਰਿਹਾ ਹੈ, ਨਾਲ ਤੋਰਨ ਦੀਆਂ ਕੋਸ਼ਿਸ਼ਾਂ ਨੇ ਤੇ ਸਾਰਿਆਂ ਦਾ ਇੱਕੋ ਇੱਕ ਮਕਸਦ ਕਿ ਕੁਰਸੀ ਹਥਿਆਉਣੀ ਹੈ ਤਾਂ ਕਿਵੇਂ ਹਥਿਆਉਣੀ ਹੈ। ਉਹਨਾਂ ਦਾ ਸਿਰਫ ਮਕਸਦ ਹੀ ਜਿਵੇਂ ਇੱਕੋ ਰਹਿ ਗਿਆ ਹੋਵੇ। ਕਿੱਡੀਆਂ ਦਲ ਬਦਲੀਆਂ ਹੋਈਆਂ ਨੇ, ਕੋਈ ਵਿਚਾਰਧਾਰਾ ਨਹੀਂ, ਕੋਈ ਸਿਧਾਂਤ ਨਹੀਂ, ਏਜੰਡਾ ਨਹੀਂ, ਟੀਚਾ ਨਹੀਂ, ਵਫਾਦਾਰੀ ਨਹੀਂ। ਵੋਟਰ ਪੱਕਾ ਇੱਕ ਜਗ੍ਹਾ ਤੇ ਖੜਾ, ਪਰ ਉਹਦੇ ਆਗੂ ਦਾ ਇਹ ਨਹੀਂ ਪਤਾ ਅਗਲੇ ਪਲ ਉਹਨੇ ਕਿੱਥੇ ਚਲਾ ਜਾਣਾ। ਇੰਨੀਆਂ ਦਲ ਬਦਲੀਆਂ, ਉਹ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਇੰਨੀਆਂ ਦੇਖਣ ਨੂੰ ਮਿਲੀਆਂ ਤੇ ਸਾਰੇ ਰਿਕਾਰਡ ਉਹਨੇ ਤੋੜ ਦਿੱਤੇ ਨੇ। ਉਹਨਾਂ ਦਲ ਬਦਲੀਆਂ ਕਰਕੇ ਅੱਜ ਵੋਟਰ ਚੁੱਪ ਹੈ, ਵੋਟਰ ਸ਼ਾਂਤ ਹੈ। ਕੋਈ ਪੁਰਾਣੀਆਂ ਝੰਡੀਆਂ, ਕੋਈ ਪੁਰਾਣੇ ਬੈਨਰ, ਫਲੈਕਸ ਨਹੀਂ ਕੱਢੇ ਜਾ ਰਹੇ। ਕੋਈ ਵੋਟਰ ਇਸ ਤਰ੍ਹਾਂ ਲਹਿਰ ਬਣਾਉਣ ਲਈ ਸਾਹਮਣੇ ਨਹੀਂ ਆ ਰਿਹਾ, ਜਿਵੇਂ ਕਹਿੰਦੇ ਲਿਆਓ ਮੈਂ ਤੁਹਾਡੀਆਂ ਝੰਡੀਆਂ ਲਾਵਾਂ, ਮੈਂ ਤੁਹਾਡੇ ਫਲੈਕਸ ਲਾਵਾਂ, ਬਿਨਾਂ ਪੁੱਛੇ ਇਸ਼ਤਿਹਾਰ ਛਪਾਉਣੇ, ਲਾ ਦੇਣੇ, ਘਰ ਘਰ ਤੱਕ ਖੁਦ ਅਪਰੋਚ ਕਰਨੀ। ਉਹ ਲਹਿਰ ਇਸ ਵਾਰ ਦੇਖਣ ਨੂੰ ਕਿਉਂ ਨਹੀਂ ਮਿਲ ਰਹੀ? ਆਪਾਂ ਉਸ ਵਿਸ਼ੇ ਤੇ ਗੱਲ ਸਾਂਝੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਕਿਉਂ ਨਹੀਂ ਸਿਆਸੀ ਗਰਮੀਆਂ ਸਰਗਰਮ ਹੋਈਆਂ। ਇਸ ਲਈ ਦੂਜੀ ਗਰਮੀ ਬਹੁਤ ਹੈ, 42 ਤੱਕ ਤਾਪਮਾਨ ਦੱਸਿਆ ਜਾ ਰਿਹਾ ਹੈ, ਪਰ ਸਿਆਸੀ ਸਰਗਰਮੀਆਂ ਕਿਉਂ ਨਹੀਂ? ਸਿਆਸਤ ਦੇ ਵਿੱਚ ਗਰਮੀ ਕਿਉਂ ਨਹੀਂ? ਲੀਡਰ ਹੈ, ਪਰ ਲੀਡਰਾਂ ਦੇ ਬਹੁਤ ਨੇੜਲੇ ਸਮਰਥਕ ਤਾਂ ਹੈ ਸਰਗਰਮੀ ਕਰਨ ਨੂੰ, ਪਰ ਆਮ ਵੋਟਰ ਨਹੀਂ ਨਿਕਲ ਰਿਹਾ। ਭਾਵੇਂ ਉਹ ਦੁਕਾਨਦਾਰ ਹੈ, ਮੁਲਾਜ਼ਮ ਹੈ, ਛੋਟਾ ਮੋਟਾ ਕਾਰੋਬਾਰ ਕਰਨ ਵਾਲਾ ਹੈ ਜਾਂ ਮਜ਼ਦੂਰ ਹੈ, ਕਿਸਾਨ ਹੈ, ਉਹ ਨਹੀਂ ਇਸ ਪਾਸੇ ਨਹੀਂ ਆ ਰਿਹਾ। ਇਸ ਵਾਰ ਕਿਸਾਨਾਂ ਵੱਲੋਂ ਤਾਂ ਵਿਰੋਧ ਕੀਤਾ ਜਾ ਰਿਹਾ ਇੱਕ ਪਾਰਟੀ ਦਾ, ਬੀਜੇਪੀ ਦਾ। ਕਿਸਾਨਾਂ ਦਾ ਵਾਰ-ਵਾਰ ਇੱਕੋ ਦਾਅਵਾ, ਇੱਕੋ ਦਲੀਲ, ਉਹ ਕਹਿੰਦੇ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹਨਾਂ ਨੂੰ ਅਸੀਂ ਪੰਜਾਬ ਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਜਦੋਂ ਕਈ ਜਗ੍ਹਾ ਤੇ ਭਾਜਪਾ ਦੇ ਉਮੀਦਵਾਰਾਂ ਨਾਲ ਕਿਸਾਨਾਂ ਦੀ ਆਹਮੋ ਸਾਹਮਣੇ ਗੱਲਬਾਤ ਹੁੰਦੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਤਾਂ ਉਸ ਵੇਲੇ ਦੱਸਿਆ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੇ ਮੰਗਾਂ ਮੰਨੀਆਂ ਗਈਆਂ ਸੀ ਤਿੰਨ ਕਾਲੇ ਕਾਨੂੰਨ ਰੱਦ ਕਰਨ ਮੌਕੇ, ਉਹ ਮੰਗਾਂ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ? ਉਹਨਾਂ ਨੂੰ ਜੁਮਲਾ ਕਿਉਂ ਬਣਾ ਕੇ ਰੱਖ ਦਿੱਤਾ ਗਿਆ? ਫਿਰ ਲਖੀਮਪੁਰ ਖੀਰੀ ਕਾਂਡ ਦਾ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਦੇ ਉੱਪਰ ਇੱਕ ਉੱਥੋਂ ਦੇ ਮੰਤਰੀ ਦੇ ਬੇਟੇ ਨੇ ਜੀਪ ਚੜ੍ਹਾਤੀ, ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ, ਕਾਰਵਾਈ ਨਹੀਂ ਹੋਈ। ਉਸੇ ਅਜੇ ਮਿਸ਼ਰਾ ਟੈਣੀ ਨੂੰ ਫਿਰ ਬੀਜੇਪੀ ਟਿਕਟ ਦੇ ਕੇ ਨਵਾਜ਼ ਰਹੀ ਹੈ। ਇਸ ਚੀਜ਼ ਦਾ ਰੋਸ ਕਿਸਾਨਾਂ 'ਚ ਹੋਣਾ ਸੁਭਾਵਿਕ ਹੈ। ਕਿਸਾਨ ਇਸ ਵੇਲੇ ਇਕੱਲੇ ਬੀਜੇਪੀ ਦਾ ਵਿਰੋਧ ਨਹੀਂ ਕਰ ਰਹੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਘੇਰ ਰਹੇ ਨੇ, ਅਕਾਲੀ ਦਲ ਨੂੰ ਘੇਰ ਰਹੇ ਨੇ, ਕਾਂਗਰਸ ਨੂੰ ਘੇਰ ਰਹੇ ਨੇ, ਵੱਖੋ ਵੱਖਰੀ ਉਹਨਾਂ ਦੀ। ਜੇਕਰ ਬੀਜੇਪੀ ਤੋਂ ਪੁੱਛਦੇ ਨੇ ਕਿ ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਅੱਜ ਵੀ ਹਰਿਆਣੇ ਦੀ ਸਰਹੱਦ ਤੇ, ਬਾਰਡਰਾਂ ਤੇ ਕੰਡਿਆਲੀਆਂ ਤਾਰਾਂ ਕਿਉਂ, ਐਡੇ ਸਖਤ ਪ੍ਰਬੰਧ ਕਿਉਂ? ਤੇ ਦੂਜੇ ਪਾਸੇ ਉਹ ਲਖੀਮਪੁਰ ਖੀਰੀ ਕਾਂਡ ਦਾ ਵੀ ਇਨਸਾਫ ਮੰਗ ਰਹੇ ਨੇ, ਜਿਹੜੀਆਂ ਮੰਨੀਆਂ ਮੰਗਾਂ ਨੇ ਉਹਨਾਂ ਨੂੰ ਨਾ ਲਾਗੂ ਕਰਨ ਦਾ ਕਾਰਨ ਪੁੱਛ ਰਹੇ ਨੇ। ਤਾਂ ਉਹਦੇ ਨਾਲ ਨਾਲ ਅਕਾਲੀ ਦਲ ਨੂੰ ਕਹਿ ਰਹੇ ਨੇ, ਉਹ ਕਹਿੰਦੇ ਨੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ, ਇਹਨਾਂ ਦੇ ਵੀਡੀਓ ਕਲਿੱਪ ਆਏ ਜਿਹਦੇ 'ਚ ਇਹਨਾਂ ਨੇ ਤਿੰਨਾਂ ਕਾਲੇ ਕਾਨੂੰਨਾਂ ਨੂੰ ਦਰੁਸਤ ਠਹਿਰਾਇਆ, ਪਰ ਬਾਅਦ ਦੇ ਵਿੱਚ ਜਦੋਂ ਪਤਾ ਲੱਗਾ ਕਿਸਾਨੀ ਵੋਟ ਬੈਂਕ ਹੱਥੋਂ ਖਿਸਕਦਾ ਤਾਂ ਉਸੇ ਵੇਲੇ ਇਹਨਾਂ ਨੇ ਆਪਣੀ ਸੁਰ ਬਦਲ ਲਈ। ਗਿਰਗਿਟ ਵੀ ਇਹਨੇ ਰੰਗ ਨਹੀਂ ਬਦਲਦੀ ਜਿੰਨਾ ਅਕਾਲੀ ਆਗੂਆਂ ਨੇ ਰੰਗ ਬਦਲਦੇ। ਮੈਂ ਨਹੀਂ ਕਹਿੰਦਾ, ਇਹ ਉਹਨਾਂ ਕਿਸਾਨ ਆਗੂਆਂ ਦਾ ਕਹਿਣਾ ਜਿਹੜੇ ਅਕਾਲੀ ਦਲ ਨਾਲ ਵੀ ਨਾਰਾਜ਼ ਨੇ। ਫਿਰ ਉਹ ਕਾਂਗਰਸ ਦੇ ਉਮੀਦਵਾਰਾਂ ਨੂੰ ਘੇਰਦੇ ਨੇ, ਕਾਂਗਰਸ ਦੇ ਉਮੀਦਵਾਰਾਂ ਦਾ ਘਿਰਾਓ ਨਹੀਂ ਕਰਦੇ, ਸਿਰਫ ਸਵਾਲ ਕਰਦੇ ਨੇ। ਉਹ ਕਹਿੰਦੇ ਜਦੋਂ ਕੈਪਟਨ ਨੇ ਕਿਹਾ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਉਹ ਕਾਂਗਰਸ ਦੀ ਅਗਵਾਈ ਦੇ ਵਿੱਚ ਕਾਂਗਰਸ ਸਰਕਾਰ ਬਣੀ, 4.5 ਸਾਲ ਬਣੀ, ਕਿੱਧਰ ਗਿਆ ਕਰਜ਼ਾ ਕੁਰਕੀ ਖਤਮ ਵਾਲੇ ਵਾਅਦੇ, ਕਿੱਧਰ ਗਏ ਫਸਲ ਦੀ ਪੂਰੀ ਰਕਮ ਵਾਲੇ ਵਾਅਦੇ? ਫਿਰ ਉਸ ਤੋਂ ਬਾਅਦ 6 ਮਹੀਨੇ ਤੋਂ ਜ਼ਿਆਦਾ ਸਮਾਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ, ਉਹਨਾਂ ਨੇ ਵੀ ਕਿਸਾਨਾਂ ਬਾਰੇ ਕੁਝ ਨਾ ਸੋਚਿਆ। ਇਸ ਲਈ ਉਹ ਕਾਂਗਰਸ ਨੂੰ ਵੀ ਕਟਹਿਰੇ 'ਚ ਖੜਾ ਕਰਦੇ ਨੇ। ਕਿਸਾਨ ਆਗੂ ਕਾਂਗਰਸ ਨੂੰ ਵੀ ਪੁੱਛਦੇ ਨੇ ਬਈ ਤੁਸੀਂ ਵੀ ਸਾਡੇ ਸਵਾਲਾਂ ਦਾ ਜਵਾਬ ਦਿਓ। ਸੰਵਿਧਾਨਕ ਹੱਕ ਹੈ, ਵੋਟਰ ਇਸ ਤਰ੍ਹਾਂ ਸਵਾਲ ਕਰ ਸਕਦਾ ਤੇ ਲੀਡਰ ਦਾ ਵੀ ਹੱਕ ਬਣਦਾ ਕਿ ਉਹ ਜਵਾਬ ਦੇਵੇ। ਕਿਸੇ ਸਮੇਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਵਾਂਗੇ, 1 ਰੁਪਿਆ ਤਨਖਾਹ ਲਊ ਸਾਡਾ ਹਰ ਇੱਕ ਮੰਤਰੀ, ਹਰ ਇੱਕ ਵਿਧਾਇਕ, ਇੱਥੋਂ ਤੱਕ ਕਿ ਮੁੱਖ ਮੰਤਰੀ ਵੀ ਸਿਰਫ 1 ਰੁਪਿਆ ਤਨਖਾਹ ਲਊਗਾ। ਕਿੱਧਰ ਗਈਆਂ ਉਹ ਗੱਲਾਂ? 3 ਲੱਖ ਕਰੋੜ ਰੁਪਿਆ ਪੰਜਾਬ ਸਿਰ ਕਰਜ਼ਾ ਚੜ ਗਿਆ। 3 ਕਰੋੜ ਆਬਾਦੀ, 3 ਲੱਖ ਕਰੋੜ ਰੁਪਿਆ ਕਰਜ਼ਾ। ਬੱਚਾ ਜਨਮ ਲੈਂਦਾ ਤੇ ਕਰੋੜ ਰੁਪਏ ਦਾ ਕਰਜ਼ਾਈ ਹੋ ਕੇ, ਲੱਖ ਰੁਪਏ ਦਾ ਕਰਜ਼ਾਈ ਹੋ ਕੇ ਜਨਮ ਲੈ ਰਿਹਾ। ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਜਦੋਂ ਕਿਸਾਨ ਵੀਰ ਘਿਰਾਓ ਕਰਦੇ ਨੇ ਤਾਂ ਉਹ ਇਹੀ ਕਹਿੰਦੇ ਨੇ ਕਿ ਤੁਸੀਂ ਕਿਹਾ ਸੀ ਬਈ ਅਸੀਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨਾਂਗੇ, ਕਿਸਾਨਾਂ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਕਰਾਂਗੇ। 2 ਸਾਲ ਹੋ ਗਏ, ਤੁਸੀਂ ਕਿਸਾਨਾਂ ਲਈ ਕੀ ਕੀਤਾ? ਸੋ ਇਸ ਵੇਲੇ ਕਿਸਾਨਾਂ ਦੇ ਟਾਰਗੇਟ ਤੇ, ਨਿਸ਼ਾਨੇ ਤੇ ਇਕੱਲੀ ਭਾਜਪਾ ਨਹੀਂ, ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਕਿਉਂਕਿ ਇਹ ਚਾਰੇ ਧਿਰਾਂ ਨੇ, ਤਿੰਨ ਧਿਰਾਂ ਨੇ ਵਾਰੀ-ਵਾਰੀ ਬਦਲ-ਬਦਲ ਕੇ ਆਪਣੀ ਸੱਤਾ ਸੰਭਾਲੀ ਤੇ ਚੌਥੀ ਧਿਰ ਆਮ ਆਦਮੀ ਪਾਰਟੀ ਨੂੰ 2 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਸੱਤਾ ਸੰਭਾਲੇ ਨੂੰ, ਉਹਦੀ ਕਾਰਗੁਜ਼ਾਰੀ ਦਾ ਇਕੱਲੇ ਕਿਸਾਨ ਨਹੀਂ ਪੁੱਛ ਰਹੇ, ਹੋਰ ਵੀ ਕਈ ਜਗ੍ਹਾ ਤੇ ਇਹਨਾਂ ਨੂੰ ਸਵਾਲ ਜਵਾਬ ਹੋ ਰਹੇ ਨੇ, ਉਹਨਾਂ ਦਾ ਜਵਾਬ ਦੇਣਾ ਪੈ ਰਿਹਾ। ਹੁਣ ਆਪਾਂ ਦੇਖੀਏ ਕਿ ਦਲ ਬਦਲੂ ਨੇ, ਦਲ ਬਦਲੂਆਂ ਬਾਰੇ ਇੱਕ ਗੱਲ ਸਾਂਝੀ ਕਰਨੀ ਜ਼ਰੂਰੀ ਹੈ। ਮਹਾਰਾਣੀ ਪਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਹਲਕੇ ਤੋਂ ਚੋਣ ਲੜ ਰਹੇ ਨੇ। ਸ਼ੀਤਲ ਅੰਗੂਰਾਲ ਤੇ ਸੁਸ਼ੀਲ ਰਿੰਕੂ, ਇਹ ਸੁਸ਼ੀਲ ਰਿੰਕੂ ਤਾਂ ਚੋਣ ਲੜ ਰਹੇ ਨੇ ਲੋਕ ਸਭਾ ਹਲਕਾ ਜਲੰਧਰ ਤੋਂ। ਰਵਨੀਤ ਬਿੱਟੂ ਇਹ ਚੋਣ ਲੜ ਰਹੇ ਨੇ ਲੋਕ ਸਭਾ ਹਲਕਾ ਲੁਧਿਆਣਾ ਤੋਂ। ਡਾਕਟਰ ਰਾਜਕੁਮਾਰ ਚੱਬੇਵਾਲ, ਸ਼ੀਤਲ ਅੰਗੂਰਾਲ, ਪਵਨ ਟੀਨੂ, ਮਹਿੰਦਰ ਸਿੰਘ ਕੇਪੀ, ਆਪਾਂ ਨਾਮ ਜਿੰਨੇ ਮਰਜ਼ੀ ਲੈ ਸਕਦੇ ਹਾਂ। ਦਲਬੀਰ ਗੋਲਡੀ ਦਾ ਨਾਮ ਵੀ ਉਹਦੇ 'ਚ ਸ਼ਾਮਲ ਕੀਤਾ ਜਾ ਸਕਦਾ। ਹਰਦੀਪ ਸਿੰਘ ਮਟੇਰਲਾ, ਜਿਹੜੇ ਇੱਕੋ ਇੱਕ ਕੌਂਸਲਰ ਸਨ ਅਕਾਲੀ ਦਲ ਦੇ ਚੰਡੀਗੜ੍ਹ ਤੋਂ, ਦੇਖੋ ਉਹਨਾਂ ਨੂੰ ਟਿਕਟ ਮਿਲੀ ਅਕਾਲੀ ਦਲ ਦੀ, ਉਹ ਟਿਕਟ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਸੁਸ਼ੀਲ ਰਿੰਕੂ ਨੂੰ ਟਿਕਟ ਮਿਲੀ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਉਹ ਛੱਡੀ ਤੇ ਭਾਜਪਾ 'ਚ ਸ਼ਾਮਲ ਹੋ ਗਏ। ਇਸ ਤਰ੍ਹਾਂ ਟਿਕਟ ਛੱਡ ਕੇ ਭੱਜ ਜਾਣ ਵਾਲਿਆਂ ਦੀ ਵੀ ਕੋਈ ਕਮੀ ਨਹੀਂ। ਇੱਕ ਬਸਪਾ ਉਮੀਦਵਾਰ ਦਾ ਵੀ ਆ ਰਿਹਾ ਹੁਸ਼ਿਆਰਪੁਰ ਤੋਂ, ਉਹਨੇ ਵੀ ਬਸਪਾ ਦੀ ਟਿਕਟ ਛੱਡਤੀ ਤੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਈ। ਚਲੋ, ਕਿਹੜਾ ਬੰਦਾ ਕਿਹੜੀ ਪਾਰਟੀ ਛੱਡ ਕੇ, ਕੋਈ 50 ਸਾਲਾਂ ਤੋਂ ਉਸ ਪਾਰਟੀ 'ਚ ਸੀ, ਕੋਈ 40 ਸਾਲਾਂ ਤੋਂ, ਕੋਈ 30 ਸਾਲਾਂ ਤੋਂ, ਪਰ ਜਦੋਂ ਵੀ ਜਿੰਨਾ ਵੀ ਸਮਾਂ ਸੀ, ਉਹ ਕਿਹੜੀ ਪਾਰਟੀ ਛੱਡ ਕੇ ਕਿਹੜੀ ਪਾਰਟੀ 'ਚ ਜਾ ਰਹੇ ਨੇ, ਆਪਾਂ ਇਸ ਵਿਵਾਦ ਦੇ ਵਿੱਚ ਨਹੀਂ ਪੈਂਦੇ। ਪਰ ਸਵਾਲਾਂ ਦਾ ਸਵਾਲ ਇਹ ਹੈ ਕਿ ਉਹਨਾਂ ਨੇ ਕਿਸੇ ਵੀ ਸਮਰਥਕ ਨੂੰ ਪੁੱਛਿਆ? ਕੋਈ ਇੱਕ ਵੀ ਖਬਰ ਦਿਖਾ ਦਿਓ, ਕੋਈ ਇੱਕ ਵੀ ਉਹਨਾਂ ਦੇ ਫੇਸਬੁੱਕ ਅਕਾਊਂਟ ਤੇ ਜਾਂ ਸੋਸ਼ਲ ਮੀਡੀਏ ਜਿਹੜੇ ਅਕਾਊਂਟ ਨਾਲ ਵੀ ਉਹ ਜੁੜਦੇ ਨੇ, ਕਿਸੇ ਤੇ ਵੀ ਦਿਖਾ ਦਿਓ, ਉਹਨਾਂ ਨੇ ਕਿਸੇ ਵੀ ਇੱਕ ਸਮਰਥਕ ਨੂੰ ਪੁੱਛਿਆ ਹੋਵੇ ਕਿ ਮੈਂ ਫਲਾਣੀ ਪਾਰਟੀ ਛੱਡ ਕੇ ਫਲਾਣੀ ਪਾਰਟੀ 'ਚ ਜਾ ਰਿਹਾ, ਕੀ ਠੀਕ ਰਹੂਗਾ? ਨਹੀਂ, ਕਿਸੇ ਨੂੰ ਨਹੀਂ ਪੁੱਛਿਆ ਗਿਆ। ਮੈਂ ਉਹਨਾਂ ਦਲ ਬਦਲੂਆਂ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਜਿਹੜੇ ਤੁਹਾਡੇ ਪਿੱਛੇ ਛਿੱਤਰ ਖਾਂਦੇ ਰਹੇ ਤੇ ਲੋਕਾਂ ਦੇ ਸਿਰ ਪਾੜਦੇ ਰਹੇ ਜਾਂ ਪੜਵਾਉਂਦੇ ਰਹੇ, ਆਪਣੀ ਖੂਨ ਪਸੀਨੇ ਦੀ ਕਮਾਈ ਤੁਹਾਡੇ ਪਿੱਛੇ ਰੋਲਦੇ ਰਹੇ, ਦੁਸ਼ਮਣੀਆਂ ਪਾਉਂਦੇ ਰਹੇ, ਟਾਇਰਾਂ, ਕਾਰਾਂ ਦੇ, ਵਾਹਨਾਂ ਦੇ ਟਾਇਰ ਘਸਾਉਂਦੇ ਰਹੇ, ਆਪਣੀਆਂ ਜੁੱਤੀਆਂ ਤੁੜਵਾਉਂਦੇ ਰਹੇ। ਜੇ ਤੁਸੀਂ ਉਹਨਾਂ ਨੂੰ ਪੁੱਛਣਾ ਹੀ ਨਹੀਂ ਤਾਂ ਉਹ ਕਿੱਧਰ ਜਾਣ? ਇਸ ਲਈ ਵੋਟਰ ਸ਼ਾਂਤ ਹੈ। ਇਹ ਵੀ ਇੱਕ ਕਾਰਨ ਹੈ ਕਿ ਵੋਟਰ ਸ਼ਾਂਤ ਕਿਉਂ ਹੈ। ਜਿਹੜੀ ਪਹਿਲੀ ਗੱਲ ਕੀਤੀ ਸੀ ਕਿ ਤੁਹਾਡੀ ਵਫਾਦਾਰੀ, ਤੁਹਾਡੀ ਸਿਧਾਂਤ, ਤੁਹਾਡੀ ਵਿਚਾਰਧਾਰਾ, ਤੁਹਾਡੇ ਸਾਰੇ ਇੱਕਦਮ ਏਜੰਡੇ ਤੇ ਟੀਚੇ ਕਿਉਂ ਬਦਲ ਜਾਂਦੇ ਨੇ, ਉਹ ਪਹਿਲੀ ਗੱਲ ਸੀ। ਆਹ ਦੂਜੀ ਗੱਲ ਹੈ ਬਈ ਕਿਸੇ ਸਮਰਥਕ ਨੂੰ ਵਿਸ਼ਵਾਸ ਨਹੀਂ ਲਿਆ ਜਾ ਰਿਹਾ। ਤੀਜੀ ਗੱਲ, ਅੱਜ ਬੇਅਦਬੀ ਕਾਂਡ ਕੋਈ ਮੁੱਦਾ ਨਹੀਂ ਰਿਹਾ। ਦਰਿਆਈ ਪਾਣੀਆਂ ਦੇ ਵਿੱਚ ਜ਼ਹਿਰੀਲਾ ਪਾਣੀ ਸੁੱਟਿਆ ਜਾ ਰਿਹਾ, ਉਹ ਪ੍ਰਦੂਸ਼ਿਤ ਪਾਣੀ ਟੂਟੀਆਂ ਰਾਹੀਂ ਸਾਡੇ ਘਰਾਂ 'ਚ ਪਹੁੰਚ ਰਿਹਾ, ਕੋਈ ਮੁੱਦਾ ਨਹੀਂ ਰਿਹਾ, ਕੋਈ ਇਸ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ। ਲੁਧਿਆਣਾ ਤੇ ਪਟਿਆਲਾ, ਉੱਥੋਂ ਦੀਆਂ ਦੋ ਸੀਟਾਂ ਬਾਰੇ ਬਹੁਤ ਚਰਚਾ ਚੱਲਦੀ ਹੈ ਕਿ ਮਹਾਰਾਣੀ ਪਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ ਸਮੇਤ ਪੰਜ ਕੋਨਾ ਮੁਕਾਬਲਾ ਹੈ। ਇਸੇ ਤਰ੍ਹਾਂ ਲੁਧਿਆਣੇ ਇਹੀ ਚਰਚਾ ਚੱਲਦੀ ਹੈ ਕਿ ਰਵਨੀਤ ਬਿੱਟੂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਦੋਵਾਂ ਦੇ ਨਾਲ ਤੇ ਹੋਰ, ਉਹ ਵੀ ਪੰਜ ਕੋਣਾ ਮੁਕਾਬਲਾ ਹੈ। ਜੇ ਬੈਂਸ ਬ੍ਰਦਰ ਆਉਂਦੇ ਨੇ ਮੁਕਾਬਲੇ ਦੇ ਵਿੱਚ ਤਾਂ ਫਿਰ ਛੇ ਕੋਨਾ ਮੁਕਾਬਲਾ ਵੀ ਹੋ ਸਕਦਾ ਹੈ। ਪਰ ਲੁਧਿਆਣੇ ਦੇ ਵਿੱਚ ਬੁੱਢਾ ਦਰਿਆ, ਜਿਹਨੂੰ ਬੁੱਢੇ ਨਾਲੇ ਦਾ ਰੂਪ ਦੇ ਦਿੱਤਾ ਗਿਆ, ਉੱਥੋਂ ਦਾ ਫੈਕਟਰੀਆਂ ਕਾਰਖਾਨਿਆਂ ਦਾ ਅਨਟਰੀਟਡ ਪ੍ਰਦੂਸ਼ਿਤ ਜ਼ਹਿਰੀਲਾ ਪਾਣੀ ਉਸ ਬੁੱਢੇ ਨਾਲੇ ਵਿੱਚ ਸੁੱਟਿਆ ਜਾ ਰਿਹਾ ਹੈ, ਜਿਹੜਾ ਸਤਲੁਜ ਤੇ ਬਿਆਸ ਹਰੀਕੇ ਵਿਖੇ ਜਿੱਥੇ ਸੰਗਮ ਹੁੰਦਾ ਹੈ, ਉਹਦੇ 'ਚ ਰਲਦਾ ਹੈ। ਉਹ ਅਸੀਂ ਸਾਰੀਆਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਗੁਰਪ੍ਰੀਤ ਸਿੰਘ ਚੰਦਬਾਜਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਡੀ ਸੁਸਾਇਟੀ ਵੱਲੋਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਹਰੇਕ ਚੇਅਰਮੈਨ ਨੂੰ ਲਿਖਤੀ ਰੂਪ 'ਚ ਸ਼ਿਕਾਇਤ ਕੀਤੀ ਗਈ। NGT, national green tribunal ਦੇ ਹਰੇਕ ਚੇਅਰਮੈਨ ਨੂੰ ਲਿਖਤੀ ਰੂਪ ਸ਼ਿਕਾਇਤ ਕੀਤੀ ਗਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ ਤੇ ਭਗਵੰਤ ਸਿੰਘ ਮਾਨ, ਮੌਜੂਦਾ ਮੁੱਖ ਮੰਤਰੀ ਤੇ ਤਤਕਾਲੀਨ ਮੁੱਖ ਮੰਤਰੀਆਂ ਨੂੰ ਵੀ ਲਿਖਤੀ ਸ਼ਿਕਾਇਤਾਂ ਕੀਤੀਆਂ ਗਈਆਂ। ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਇੱਕ ਤੋਂ ਵੱਧ ਵਾਰ, ਜਿਵੇਂ ਜਿਵੇਂ ਡੀਸੀ ਬਦਲਦਾ, ਅਸੀਂ ਉਹਨਾਂ ਨੂੰ ਬਕਾਇਦਾ ਲਿਖਤੀ ਰੂਪ ਸ਼ਿਕਾਇਤਾਂ ਕਰਦੇ ਰਹੇ ਕਿ ਉਹ ਜ਼ਹਿਰੀਲਾ ਪਾਣੀ ਟੂਟੀਆਂ ਰਾਹੀਂ ਸਾਡੇ ਘਰਾਂ 'ਚ ਆ ਰਿਹਾ, ਜਿਹਨੂੰ ਆਰਓ ਵੀ ਨਹੀਂ ਕੱਟ ਰਿਹਾ। ਤੁਸੀਂ ਕਹਿੰਦੇ ਹੋ ਅਸੀਂ ਇੰਨੇ ਮੁਹੱਲਾ ਕਲੀਨਿਕ ਬਣਾ ਤੇ, ਅਸੀਂ ਇੰਨਾ ਕੁ ਇਲਾਜ ਮੁਫਤ ਕਰਤਾ, ਕੋਈ 1.5 ਲੱਖ ਦਾ ਕਹਿ ਰਿਹਾ, ਕੋਈ 5 ਲੱਖ ਦਾ, ਕੋਈ 10 ਲੱਖ ਦਾ, ਕੋਈ ਟੋਟਲੀ ਮੁਫਤ, ਪਰ ਸਾਨੂੰ ਪਾਣੀ ਸ਼ੁੱਧ ਦੇ ਦਿਓ। ਅੱਜ ਵੋਟਰ ਦੀ ਮੰਗ ਹੈ। ਇਹਨਾਂ ਚੋਣਾਂ ਮੌਕੇ ਉਹ ਵੋਟਰ ਤੁਹਾਡੇ ਕੋਲ ਹੱਥ ਜੋੜ ਕੇ ਇਹ ਅਰਜ਼ੋਈ ਕਰ ਰਿਹਾ ਕਿ ਸਾਨੂੰ ਸ਼ੁੱਧ ਪਾਣੀ ਦੇ ਦਿਓ, ਜਿਹਦੇ ਨਾਲ ਕਾਲਾ ਪੀਲੀਆ ਫੈਲ ਰਿਹਾ ਹੈ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ, ਲੋਕਾਂ ਨੂੰ ਪੇਟ ਦੀਆਂ ਬਿਮਾਰੀਆਂ, ਜਿਗਰ ਦੀਆਂ ਬਿਮਾਰੀਆਂ, ਕਿਡਨੀਆਂ ਫੇਲ ਹੋ ਰਹੀਆਂ ਨੇ, ਅੱਖਾਂ ਦੀ ਨਿਗਾਹ ਜਾ ਰਹੀ ਹੈ, ਪਰ ਕੋਈ ਕਿਸੇ ਨੂੰ ਚਿੰਤਾ ਨਹੀਂ। ਅੱਜ ਦਰਿਆਈ ਪਾਣੀਆਂ ਦਾ ਕੋਈ ਮੁੱਦਾ ਨਹੀਂ ਰਿਹਾ। ਪ੍ਰਦੂਸ਼ਿਤ ਹੋ ਰਿਹਾ ਪਾਣੀ ਦਾ, ਡੂੰਘਾ ਹੋ ਰਿਹਾ ਪਾਣੀ, ਧਰਤੀ ਹੇਠਲਾ ਅਸ਼ੁੱਧ ਹੋ ਰਿਹਾ ਪਾਣੀ, ਇਹ ਕੋਈ ਮੁੱਦਾ ਨਹੀਂ ਰਿਹਾ। ਮਹਿੰਗਾਈ ਦਾ ਕੋਈ ਮੁੱਦਾ ਨਹੀਂ ਰਿਹਾ। ਸਾਡੇ ਨੌਜਵਾਨ ਬੱਚੇ ਪ੍ਰਵਾਸ ਕਰ ਰਹੇ ਨੇ, ਵਿਦੇਸ਼ ਜਾ ਰਹੇ ਨੇ, ਹਵਾਈ ਅੱਡਿਆਂ ਤੇ, ਏਅਰਪੋਰਟ ਤੇ, ਭਾਵੇਂ ਉਹ ਅੰਮ੍ਰਿਤਸਰ ਹੈ, ਭਾਵੇਂ ਉਹ ਦਿੱਲੀ ਹੈ, ਉੱਥੇ ਦੇਖਦੇ ਨੇ ਕਿਵੇਂ ਬੱਚੇ ਜਦੋਂ ਮਾਪਿਆਂ ਨਾਲੋਂ ਵਿਛੜਦੇ ਨੇ, ਬੱਚੇ ਆਪਣੇ ਮਾਪਿਆਂ ਤੋਂ ਅੱਥਰੂ ਲੁਕਾਉਂਦੇ ਨੇ, ਮਾਪੇ ਆਪਣੇ ਬੱਚਿਆਂ ਤੋਂ ਅੱਥਰੂ ਲੁਕਾਉਂਦੇ ਨੇ, ਮਾਪੇ ਕਾਰ 'ਚ ਬਹਿ ਕੇ ਫੁੱਟ-ਫੁੱਟ ਰੋਂਦੇ ਨੇ ਤੇ ਬੱਚੇ ਜਹਾਜ਼ 'ਚ ਬਹਿ ਕੇ ਫੁੱਟ-ਫੁੱਟ ਰੋਂਦੇ ਨੇ। ਕਈ ਕਈ ਮਹੀਨੇ ਉਹਨਾਂ ਦਾ ਉੱਥੇ ਨਹੀਂ ਦਿਲ ਲੱਗਦਾ, ਕਈ ਕਈ ਮਹੀਨਾ ਮਾਪਿਆਂ ਦਾ ਇੱਥੇ ਦਿਲ ਨਹੀਂ ਲੱਗਦਾ। ਕਿਉਂ? ਜੇਕਰ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ, ਸਾਡੇ ਬੱਚੇ ਬਾਹਰ ਕਿਉਂ ਜਾਣ? ਇਹ ਮੁੱਦਾ ਅੱਜ ਵਿਸਾਰਿਆ ਜਾ ਰਿਹਾ। ਮਹਿੰਗਾਈ ਦਾ ਮੁੱਦਾ ਵਿਸਾਰਿਆ ਜਾ ਰਿਹਾ। ਜਿੰਨੇ ਵੀ ਭਾਵੇਂ ਸਫਾਈ ਪ੍ਰਬੰਧਾਂ ਦਾ ਮੁੱਦਾ ਹੈ, ਅਸੀਂ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਦੀਆਂ ਉਹ ਖਬਰਾਂ ਪੜ੍ਹਦੇ ਆਂ, ਸੁਣਦੇ ਆਂ ਤੇ ਦੇਖਦੇ ਆਂ, ਜਿਹਦੇ ਵਿੱਚ ਕਾਹਦਾ ਧਰਨਾ ਲੱਗਾ ਹੈ? ਸਾਡੇ ਘਰੇ ਪ੍ਰਦੂਸ਼ਿਤ ਪਾਣੀ ਸਪਲਾਈ ਹੋ ਰਿਹਾ ਹੈ, ਸੀਵਰੇਜ ਰਲਿਆ ਜਾਂ ਨਾਲੀ ਨਾਲਿਆਂ ਦਾ ਮੁਸ਼ਕ ਮਾਰਦਾ ਪਾਣੀ ਟੂਟੀਆਂ ਰਾਹੀਂ ਸਪਲਾਈ ਕੀਤਾ ਜਾ ਰਿਹਾ ਹੈ। ਕਿਉਂ? ਕੌਣ ਹੈ ਕਸੂਰਵਾਰ? ਕੌਣ ਹੈ ਜ਼ਿੰਮੇਵਾਰ? ਇਹ ਮੁੱਦਾ ਅੱਜ ਨਹੀਂ ਰਿਹਾ। ਇਹੋ ਜਿਹੇ ਨਿੱਕੇ ਨਿੱਕੇ ਮੁੱਦੇ ਬਹੁਤ ਜ਼ਿਆਦਾ ਨੇ, ਛੋਟੇ ਦੁਕਾਨਦਾਰਾਂ ਦੇ, ਵੱਡੇ ਦੁਕਾਨਦਾਰਾਂ ਦੇ, ਵਪਾਰੀਆਂ ਦੇ, ਮੁਲਾਜ਼ਮਾਂ ਦੇ, ਵਿਦਿਆਰਥੀਆਂ ਦੇ, ਕਿਹਦੇ ਕਿਹਦੇ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ ਇਹਨਾਂ ਚੋਣਾਂ ਦੇ ਵਿੱਚ ਬਿਲਕੁਲ ਹੀ ਨਹੀਂ ਛੇੜਿਆ ਜਾ ਰਿਹਾ। ਸਿਰਫ ਤੇ ਸਿਰਫ ਆਪਣੀ ਪਾਰਟੀ ਦਾ ਆਗੂ ਦੂਜੀ ਪਾਰਟੀ 'ਚ ਜਾਣੋਂ ਕਿਵੇਂ ਬਚਾਉਣਾ ਤੇ ਦੂਜੀ ਪਾਰਟੀ ਦੇ ਆਗੂ ਨੂੰ ਪੱਟ ਕੇ ਆਪਣੀ ਪਾਰਟੀ 'ਚ ਕਿਵੇਂ ਲਿਆਉਣਾ, ਬਸ ਇਹ ਇੱਕ ਮੁੱਦਾ ਬਣ ਕੇ ਰਹਿ ਗਿਆ। ਇਸ ਲਈ ਆਪਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਤੁਸੀਂ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ, ਜਿਹਨੂੰ ਜਿਹਨੂੰ ਪਸੰਦ ਆਉਂਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਤਾਂ ਕਿ ਪੰਜਾਬ ਦੇ 3 ਕਰੋੜ ਦੀ ਆਬਾਦੀ ਵਾਲੇ ਲੋਕਾਂ ਅਤੇ 2 ਕਰੋੜ ਤੋਂ ਜ਼ਿਆਦਾ ਦੀ ਆਬਾਦੀ ਵਾਲੇ ਵੋਟਰਾਂ ਤੱਕ ਸਾਡੀ ਗੱਲ ਪਹੁੰਚਣੀ ਚਾਹੀਦੀ ਹੈ। ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਦੋ ਵਿਧਾਨ ਸਭਾ ਹਲਕੇ, ਜਿਨ੍ਹਾਂ ਦੇ ਵਿੱਚ ਇੱਕ ਸ਼ੀਤਲ ਅੰਗੁਰਾਲ ਤੇ ਇੱਕ ਡਾਕਟਰ ਰਾਜਕੁਮਾਰ ਚੱਬੇਵਾਲ। ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਪਣੀ ਸੀਟ ਤੋਂ ਅਸਤੀਫਾ ਦੇ ਦਿੱਤਾ, ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ। ਸ਼ੀਤਲ ਅੰਗੁਰਾਲ, ਡਾਕਟਰ ਰਾਜਕੁਮਾਰ ਚੱਬੇਵਾਲ ਤਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਏ। ਇਹਨਾਂ ਦੋਨਾਂ ਨੇ ਅਸਤੀਫਾ ਦੇ ਦਿੱਤਾ ਤੇ ਇਹ ਦੋਵੇਂ ਥਾਵਾਂ ਤੇ ਲਾਜ਼ਮੀ ਲੋਕ ਸਭਾ ਤੋਂ ਬਾਅਦ ਇਹਨਾਂ ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਲਾਜ਼ਮੀ ਚੋਣਾਂ ਹੋਣਗੀਆਂ, ਉਹ ਹੋਣੀਆਂ ਹੀ ਹੋਣੀਆਂ। ਇਸ ਤੋਂ ਇਲਾਵਾ ਅਗਲੀ ਗੱਲ ਜਿਹੜੀ ਸਾਂਝੀ ਕਰਨੀ ਹੈ, ਪੰਜਾਬ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਇਹਦੇ 'ਚ ਦਰਜਨ ਤੋਂ ਵੱਧ ਉਪ ਚੋਣਾਂ ਲਈ, ਉਹੀ ਜਿਮਨੀ ਚੋਣਾਂ ਜਿਹਦੀ ਆਪਾਂ ਪਹਿਲਾਂ ਦੋ ਹਲਕਿਆਂ ਦੀ ਗੱਲ ਕੀਤੀ ਹੈ, ਹੁਣ ਦਰਜਨ ਤੋਂ ਵੱਧ ਕਿਉਂ? ਕਿਉਂਕਿ ਪੰਜ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਨੇ ਮੈਦਾਨ ਵਿੱਚ ਉਤਾਰੇ ਨੇ। ਜੇ ਜਿੱਤ ਜਾਂਦੇ ਨੇ ਤਾਂ ਉਹਨਾਂ ਦੇ ਉਹ ਪੰਜ ਹਲਕਿਆਂ ਤੋਂ ਜਿਮਨੀ ਚੋਣਾਂ ਹੋਣਗੀਆਂ। ਚਾਰ ਵਿਧਾਇਕ ਉਤਾਰੇ ਨੇ ਆਮ ਆਦਮੀ ਪਾਰਟੀ ਨੇ, ਜੋ ਜਿੱਤ ਜਾਂਦੇ ਨੇ ਤਾਂ ਚਾਰ ਇਹ ਹੋ ਗਏ, ਨੌ ਜਗ੍ਹਾ ਹੋ ਗਈਆਂ। ਤਿੰਨ ਕਾਂਗਰਸ ਨੇ ਉਤਾਰੇ ਨੇ, ਜਿਹੜੇ ਤਿੰਨ ਕਾਂਗਰਸ ਦੇ ਨੇ ਉਹ ਵੀ ਜੇ ਜਿੱਤ ਜਾਂਦੇ ਨੇ ਤਾਂ ਉੱਥੋਂ ਵੀ ਹੋਣਗੀਆਂ। ਟੋਟਲ 14 ਇਹੋ ਜਿਹੇ ਚੋਣ ਮੈਦਾਨ 'ਚ ਨੇ, ਭਾਵੇਂ ਉਹ ਵਿਧਾਇਕ ਨੇ ਤੇ ਭਾਵੇਂ ਉਹਨਾਂ ਦੇ ਵਿੱਚੋਂ ਦੋ ਨੇ ਅਸਤੀਫਾ ਦੇ ਦਿੱਤਾ ਹੈ। ਇਸ ਵਾਰ ਜਿਹੜੀ ਇੱਕ ਹੋਰ ਬੜੀ ਚਰਚਾ 'ਚ ਹੈ ਸੋਸ਼ਲ ਮੀਡੀਆ ਦੀ ਸੁਰਖੀ, ਉਹ ਕਹਿੰਦੇ ਸੱਤ ਸੀਟਾਂ ਹਾਈਪਰ ਸੈਂਸਿਟਿਵ ਨੇ। ਇੱਕ ਹੁੰਦੀਆਂ ਸੰਵੇਦਨਸ਼ੀਲ, ਇੱਕ ਅਤੀ ਸੰਵੇਦਨਸ਼ੀਲ, ਇੱਕ ਅਤੀ ਅਤੀ ਸੰਵੇਦਨਸ਼ੀਲ, ਜਿੱਥੇ ਪੈਸਾ ਤੇ ਸ਼ਰਾਬ ਵੱਡੇ ਪੱਧਰ ਤੇ ਵੰਡਿਆ ਜਾਣਾ ਹੈ। 21 ਪੈਰਾਮਿਲਟਰੀ ਫੋਰਸਾਂ ਦੀਆਂ ਏਜੰਸੀਆਂ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਇਹਦੇ ਬਾਰੇ ਮੈਂ ਅਕਸਰ ਹਰ ਚੋਣਾਂ ਮੌਕੇ ਇੱਕ ਗੱਲ ਕਹਿਣਾ ਹੁੰਦਾ, ਪੰਜਾਬ ਭਰ ਦੇ 2 ਕਰੋੜ ਤੋਂ ਜ਼ਿਆਦਾ ਵੋਟਰਾਂ ਨੂੰ ਫੇਰ ਮੈਂ ਹੱਥ ਬੰਨ੍ਹ ਕੇ ਕਹਿਣ ਲੱਗਾ, ਤੁਹਾਡੀ ਵੋਟ ਪੈਸੇ ਪਿੱਛੇ ਨਾ ਵਿਕੇ, ਤੁਹਾਡੀ ਵੋਟ ਸ਼ਰਾਬ ਦੀ ਬੋਤਲ ਪਿੱਛੇ ਨਾ ਵਿਕੇ, ਤੁਹਾਡੀ ਵੋਟ ਲਿਹਾਜ਼ਾਂ ਪੁਗਾਉਣ ਲਈ ਅਜਾਈਂ ਨਾ ਚਲੀ ਜਾਵੇ, ਤੁਹਾਡੀ ਵੋਟ ਗੁੰਡਾਗਰਦੀ ਦੇ ਦਬਾਅ 'ਚ ਨਾ ਆ ਜੇ। ਤੁਸੀਂ ਆਪਣੇ ਬੱਚਿਆਂ ਦੀ ਭਵਿੱਖ ਤੈਅ ਕਰਨਾ ਹੈ, ਆਪਣੇ ਬੱਚਿਆਂ ਦੀ ਭਵਿੱਖ ਦੀ ਚਿੰਤਾ ਕਰਨੀ ਹੈ। ਜੇਕਰ ਤੁਸੀਂ ਇਸ ਵਾਰ ਵੀ ਆਪਣੀ ਵੋਟ ਅਜਾਈਂ ਗਵਾ ਦਿੱਤੀ ਤਾਂ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਤੁਹਾਨੂੰ ਇਸ ਬਾਰੇ ਮਾਫ ਨਹੀਂ ਕਰਨਗੀਆਂ। ਹੁਣ ਆਪਾਂ ਦੇਖਦੇ ਹਾਂ ਬਈ ਕਾਂਗਰਸ ਨੇ ਜਿਹੜੀਆਂ ਟਿਕਟਾਂ ਵੰਡੀਆਂ, ਉਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਤੇ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਸਿੰਘ ਰੰਧਾਵਾ ਉਹ ਨੇ ਜਿਹੜੇ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ ਸਨ, ਸਾਰਿਆਂ ਨੂੰ ਪਤਾ ਹੋਣਾ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਰਹੇ, ਕਾਫੀ ਚਰਚਾ 'ਚ ਰਹੇ ਤੇ ਇਹਨਾਂ ਦੀ ਚਰਚਾ ਸੋਸ਼ਲ ਮੀਡੀਆ ਦੇ ਵਿੱਚ ਬੜਾ ਮਜ਼ਾਕ ਦਾ ਪਾਤਰ ਬਣੀ ਰਹੀ। ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕਹਿੰਦੇ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹਾਂ ਤੇ ਮੈਂ ਜਿੱਥੋਂ ਮਰਜ਼ੀ ਚੋਣ ਲੜ ਸਕਦਾ 13 ਸੀਟਾਂ ਤੋਂ। ਜਿਹੜੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਦਾਦਾ ਮੁੱਖ ਮੰਤਰੀ ਸਨ ਸਰਦਾਰ ਬੇਅੰਤ ਸਿੰਘ, ਫਿਰ ਉਹਨਾਂ ਦੇ ਤਾਇਆ ਜੀ ਮੰਤਰੀ ਰਹੇ, ਉਹਨਾਂ ਦੇ ਭੂਆ ਜੀ ਵਿਧਾਇਕ ਰਹੇ, ਉਹ ਖੁਦ ਤਿੰਨ ਵਾਰ ਦੇ ਐਮਪੀ, ਉਹਨਾਂ ਦੇ ਭਰਾ ਵੀ ਵਿਧਾਇਕ ਰਹੇ। ਉਹ ਕਾਂਗਰਸ ਛੱਡ ਕੇ ਭਾਜਪਾ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਹਰੀ ਹੈ, ਬਾਹਰੀ ਉਮੀਦਵਾਰ। ਤਾਂ ਉਹਨੇ ਕਿਹਾ ਮੈਂ ਬਾਹਰੀ ਨਹੀਂ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹਾਂ, ਜਿੱਥੋਂ ਮਰਜ਼ੀ ਚੋਣ ਲੜ ਸਕਦਾ। ਪਰ ਇੱਥੇ ਇਹ ਗੱਲ ਵੀ ਦੱਸਣੀ ਬਣਦੀ ਹੈ ਕਿ ਅੱਜ ਬੈਂਸ ਬ੍ਰਦਰ ਕਿਹੜੇ ਪਾਸੇ ਖੜਦੇ ਨੇ। ਪਹਿਲਾਂ ਇਹ ਕਹਿੰਦੇ ਸੀਗੇ ਕਿ ਅਕਾਲੀ ਦਲ ਨੇ ਕਿਹਾ ਅਸੀਂ ਦਿੰਦੇ ਹਾਂ ਟਿਕਟ, ਆਮ ਆਦਮੀ ਪਾਰਟੀ ਨੇ ਕਿਹਾ ਅਸੀਂ ਦਿੰਦੇ ਹਾਂ ਟਿਕਟ, ਕਾਂਗਰਸ ਨੇ ਕਿਹਾ ਅਸੀਂ ਦਿੰਦੇ ਹਾਂ ਟਿਕਟ। ਭਾਜਪਾ ਨੇ ਜਦੋਂ ਰਵਨੀਤ ਬਿੱਟੂ ਸ਼ਾਮਲ ਹੋ ਗਿਆ ਤਾਂ ਇਸ ਪਾਸੋਂ ਹੱਥ ਖਿੱਚ ਲਿਆ। ਪਰ ਆਪਾਂ ਗੱਲ ਕੀਤੀ ਹੈ ਕਿ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਨਾਲਾ ਹੈ ਉਹਦਾ ਆਪਾਂ ਜਿਹੜੀ ਗੱਲ ਪਹਿਲਾਂ ਕਰਨ ਲੱਗੇ ਸੀ, ਗੱਲ ਵਿਸ਼ੇ ਤੋਂ ਥੋੜਾ ਭਟਕ ਗਏ। ਡਾਕਟਰ ਧਰਮਵੀਰ ਗਾਂਧੀ ਤੇ ਮਹਾਰਾਣੀ ਪਰਨੀਤ ਕੌਰ, ਉਹਨਾਂ ਦੀ ਟੱਕਰ ਤਾਂ ਦੱਸੀ ਜਾ ਰਹੀ ਹੈ। ਉੱਥੇ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਵੱਲੋਂ ਵੀ ਖੜੇ ਨੇ। ਅਕਾਲੀ ਦਲ ਨੇ ਹਿੰਦੂ ਆਗੂ ਤੇ ਭਰੋਸਾ ਜਤਾਇਆ, ਐਨ.ਕੇ. ਸ਼ਰਮਾ, ਉਹ ਲੋਕ ਚੋਣ ਲੜ ਰਹੇ ਨੇ। ਪਰ ਉਹਨਾਂ ਦੇ ਜਿੱਤਣ ਹਾਰਨ ਬਾਰੇ ਤਾਂ ਕਨਸੋਆਂ ਚੱਲ ਰਹੀਆਂ ਨੇ, ਚਰਚਾ ਚੱਲ ਰਹੀ ਹੈ, ਪਰ ਜਿਹੜੇ ਉੱਥੇ ਘੱਗਰ ਤਬਾਹੀ ਮਚਾਉਂਦਾ ਉਹਦਾ ਕੋਈ ਜ਼ਿਕਰ ਨਹੀਂ। ਉਹ ਮੁੱਦਾ ਕਿਉਂ ਗਾਇਬ ਹੈ? ਇਸ ਬਾਰੇ ਪਟਿਆਲੇ ਹਲਕੇ ਦੇ ਲੋਕ ਜ਼ਰੂਰ ਟਿੱਪਣੀ ਕਰਨ। ਜਿਹੜੇ ਮੈਨੂੰ ਫੋਨ ਕਰਦੇ ਨੇ ਜਾਂ ਗਰੁੱਪਾਂ ਦੇ ਵਿੱਚ ਟਿੱਪਣੀ ਕਰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਇਹਦੇ ਵਿੱਚ ਟਿੱਪਣੀ ਕਰਿਆ ਕਰੋ। ਕਰੋੜਾਂ ਲੋਕ ਦੇਖਦੇ ਨੇ, ਉਹਨਾਂ ਨੂੰ ਵੀ ਪਤਾ ਲੱਗੇ ਤੁਹਾਡੀ ਸੋਚ ਦਾ। ਜਿਹੜੀ ਆਪਾਂ ਨਸ਼ੇ ਦੀ ਗੱਲ ਕਰਦੇ ਸੀ, ਨਸ਼ੇ ਦਾ ਮੁੱਦਾ ਬੜਾ ਭਿਆਨਕ ਮੁੱਦਾ। ਅੱਜ ਅਖਬਾਰਾਂ ਦੀ ਸੁਰਖੀ ਬਣੀ ਹੈ, ਇੱਕ ਨਸ਼ੇੜੀ ਭਰਾ ਨੇ ਆਪਣੇ ਸਕੇ ਨਸ਼ੇੜੀ ਭਰਾ ਦਾ ਕਤਲ ਕਰ ਦਿੱਤਾ ਹੈ। ਕੌਣ ਆ ਕਸੂਰਵਾਰ, ਕੌਣ ਆ ਜ਼ਿੰਮੇਵਾਰ? ਰੋਜ਼ਾਨਾ ਨਸ਼ੇ ਕਾਰਨ ਬਜ਼ੁਰਗ ਮਾਪਿਆਂ ਦਾ ਇਕਲੌਤਾ ਪੁੱਤਰ ਜਹਾਨੋਂ ਕੂਚ ਕਰ ਰਿਹਾ ਹੈ। ਸੱਜ ਵਿਆਹੀ ਮੁਟਿਆਰ ਦਾ ਪਤੀ ਨਸ਼ੇ ਦੀ ਭੇਟ ਚੜ ਰਿਹਾ, ਮਾਸੂਮ ਬੱਚਿਆਂ ਦਾ ਪਿਤਾ ਨਸ਼ੇ ਦੀ ਭੇਟ ਚੜ ਰਿਹਾ। ਚਾਰ ਚਾਰ ਪੰਜ ਪੰਜ ਭੈਣਾਂ ਦਾ ਇਕਲੌਤਾ ਭਰਾ ਜਦੋਂ ਨਸ਼ੇ ਦੀ ਭੇਟ ਚੜ ਜਾਂਦਾ, ਉਹ ਭੈਣਾਂ ਉਹਨੂੰ ਨਵਾਉਂਦੀਆਂ ਨੇ, ਧੋਂਦੀਆਂ ਨੇ ਤੇ ਲਾੜੇ ਦੀ ਤਰ੍ਹਾਂ ਸਜਾਇਆ ਜਾਂਦਾ, ਸਿਹਰਾ ਬੰਨਿਆ ਜਾਂਦਾ। ਆ ਕਲਾਈ ਨਹੀਂ ਛੱਡਦੀਆਂ, ਕਹਿੰਦੀਆਂ ਵੀਰੇ ਅਸੀਂ ਰੱਖੜੀ ਕਿੱਥੇ ਬੰਨਾਂਗੀਆਂ। ਉਹਨਾਂ ਦਾ ਵਿਰਲਾਪ ਝੱਲਿਆ ਨਹੀਂ ਜਾਂਦਾ। ਕੀ ਉਹਨਾਂ ਲੀਡਰਾਂ, ਉਹਨਾਂ ਆਗੂਆਂ ਜਿਹੜੇ ਸੱਤਾ ਦੇ ਭੁੱਖੇ ਨੇ, ਜਿਹੜੇ ਵੋਟਾਂ ਦੇ ਭੁੱਖੇ ਨੇ, ਉਹਨਾਂ ਦਾ ਦਿਲ ਨਹੀਂ ਪਸੀਜਦਾ?
ਕਿ ਉਹਨਾਂ ਘਰਾਂ ਦੇ ਵਿੱਚ ਕੀ ਬੀਤਦੀ ਹੋਊਗੀ। ਅੱਜ ਨਸ਼ੇ ਦਾ ਮੁੱਦਾ ਦਰਕਿਨਾਰ ਕਰ ਦਿੱਤਾ ਗਿਆ। ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਤੁਸੀਂ ਜ਼ਰੂਰ ਕਰਨੇ ਨੇ। ਆਪਾਂ ਜਿਵੇਂ ਦੱਸਿਆ ਕਿ ਲੁਧਿਆਣੇ 'ਚ ਇੱਕ ਸੰਸਦ ਮੈਂਬਰ ਤੇ ਦੋ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਅਸ਼ੋਕ ਪੱਪੀ ਪਰਾਸ਼ਰ, ਇਹ ਦੋਵੇਂ ਮੈਦਾਨ ਦੇ ਵਿੱਚ ਨੇ। ਆਜ਼ਾਦ ਚੋਣ ਮੈਦਾਨ 'ਚ ਉਤਰ ਸਕਦੇ ਨੇ ਸਿਮਰਨਜੀਤ ਸਿੰਘ ਬੈਂਸ, ਇਹ ਵੀ ਬੜੀ ਚਰਚਾ ਚੱਲਦੀ ਹੈ, ਪਰ ਅਜੇ ਉਹਨਾਂ ਨੇ ਚੁੱਪੀ ਸਾਧੀ ਹੋਈ ਹੈ। 7 ਮਈ ਨੂੰ ਸ਼ੁਰੂ ਹੋ ਗਏ ਨੇ ਨਾਮਜ਼ਦਗੀ ਪੱਤਰ, 14 ਮਈ ਤੱਕ ਲਾਸਟ ਹੈ, ਪਰ ਫਿਰ ਵੀ ਚੁੱਪ ਕਿਉਂ ਨੇ? ਦਿਨ ਕਿਹੜੇ ਰਹਿ ਗਏ? ਕੁਝ ਘੰਟੇ ਰਹਿ ਗਏ ਨੇ ਹੁਣ ਤਾਂ ਨਾਮਜ਼ਦਗੀ ਪੱਤਰ ਭਰਨ ਦੇ ਵਿੱਚ, ਫਿਰ ਵੀ ਬੈਂਸ ਬ੍ਰਦਰ ਦੀ ਜਿਹੜੀ ਚੁੱਪ ਹੈ, ਉਸ ਚੁੱਪੀ ਨੂੰ ਹੋਰ ਤਰੀਕੇ ਲਿਆ ਜਾ ਰਿਹਾ ਹੈ। ਹੁਣ ਆਪਾਂ ਗੱਲ ਕਰੀਏ ਜਿਹੜੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੇ ਪੰਜੇ ਦੇ ਨਿਸ਼ਾਨ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਤੁਲਨਾ ਕੀਤੀ ਤਾਂ ਬੜਾ ਰੌਲਾ ਮੱਚਿਆ। ਤਖਤਾਂ ਦੇ ਜਥੇਦਾਰ ਵੀ ਹਰਕਤ 'ਚ ਆ ਗਏ, ਸ਼੍ਰੋਮਣੀ ਕਮੇਟੀ ਵੀ ਹਰਕਤ 'ਚ ਆ ਗਈ ਤੇ ਅਕਾਲੀ ਆਗੂਆਂ ਨੇ ਲਿਖਤੀ ਤੌਰ ਤੇ ਤਖਤਾਂ ਦੇ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਤੇ ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰਤੀਆਂ ਕਿ ਬਾਬੇ ਨਾਨਕ ਦੀ ਪੰਜੇ ਦੀ ਫਲਸਫੇ ਦੀ ਤੋਹੀਨ ਹੈ। ਪਰ ਕੁਝ ਕੁ ਦਿਨ ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਾਬੇ ਨਾਨਕ ਦੀ ਤੱਕੜੀ ਨਾਲ ਤੁਲਨਾ ਕੀਤੀ ਸੀ ਚੋਣ ਨਿਸ਼ਾਨ ਤੱਕੜੀ ਦੀ। ਤਖਤਾਂ ਦੇ ਜਥੇਦਾਰ ਚੁੱਪ ਸਨ, ਸ਼੍ਰੋਮਣੀ ਕਮੇਟੀ ਚੁੱਪ ਸੀ, ਅਕਾਲੀ ਆਗੂ ਚੁੱਪ ਸਨ। ਇਹ ਤਾਂ ਉਹ ਗੱਲ ਹੋਈ, ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਦੋਗਲਾਪਣ ਨਹੀਂ ਚਾਹੀਦਾ। ਜੇਕਰ ਅੰਮ੍ਰਿਤਾ ਵੜਿੰਗ ਗਲਤ ਹੈ, ਅਸੀਂ ਮੰਨਦੇ ਹਾਂ, ਸਾਡਾ ਚੈਨਲ ਮੰਨਦਾ ਹੈ ਕਿ ਉਹ ਗਲਤ ਹੈ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਵੀ ਗਲਤ ਸੀ। ਕੋਈ ਉਹਨਾਂ ਦਾ ਪੇਟੈਂਟ ਨਹੀਂ ਕਰਾਇਆ ਹੋਇਆ ਕਿ ਪੰਥਕ ਮੁੱਦਾ ਕੋਈ ਵੀ ਜਿਵੇਂ ਮਰਜ਼ੀ ਵਰਤ ਸਕਦੇ ਨੇ। ਉਹਦੇ ਬਾਰੇ ਬਹੁਤ ਚਰਚਾ ਚੱਲੀ, ਹੋਰ ਬਹੁਤ ਸਾਰੇ ਨੇ। ਵੀਡੀਓ ਲੰਮੀ ਹੋਣ ਜਾਣ ਦੇ ਡਰੋਂ ਮੈਂ ਉਹ ਸਾਰੇ ਨਹੀਂ ਵਿਸਥਾਰ ਦੇ ਰਿਹਾ, ਉਹਨਾਂ ਦੀਆਂ ਉਦਾਹਰਨਾਂ ਨਹੀਂ ਦਿੱਤੀਆਂ ਜਾ ਰਹੀਆਂ। ਹੋਰ ਬਹੁਤ ਸਾਰੇ ਮੁੱਦੇ ਇਹੋ ਜਿਹੇ ਨੇ ਜਦੋਂ ਆਪਣੇ ਆਗੂ ਨੂੰ ਗੁਰੂਆਂ ਸਾਹਿਬਾਨ ਦੇ ਨਾਲ ਤੁਲਨਾ ਕਰਕੇ ਵਡਿਆਇਆ ਜਾਂਦਾ। ਸੋ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਹਲਕੇ ਤੋਂ ਜਿਹੜੀ ਪੰਥਕ ਸੀਟ ਹੈ, ਉਸ ਸੀਟ ਤੋਂ ਉਹਨੂੰ ਉਤਾਰਨ ਦੀ ਜਦੋਂ ਗੱਲ ਚੱਲੀ ਤਾਂ ਦੂਜੇ ਪਾਸੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ ਅਕਾਲੀ ਦਲ ਬਾਦਲ ਵਾਲੇ, ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ 'ਚ ਲਿਆਂਦਾ। ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਮੇਰੀ ਕੁਰਬਾਨੀ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਜ਼ਿਆਦਾ ਹੈ। ਉਹਨਾਂ ਦੀ ਹਰ ਪੋਸਟ ਹਰ ਉਹਨਾਂ ਦਾ ਵੀਡੀਓ ਕਲਿੱਪ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਟਾਰਗੇਟ ਕਰਦਾ ਹੈ। ਤੁਸੀਂ ਦੇਖੋ, ਉਹਨਾਂ ਦੀ ਕਿੰਨੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੇਸ਼ੱਕ ਅਕਾਲੀ ਦਲ ਮਾਨ ਵੱਲੋਂ ਹਰਪਾਲ ਸਿੰਘ ਬਲੇਰ ਸਨ, ਉਹਨਾਂ ਨੇ ਕਿਹਾ ਬਈ ਮੈਂ ਵਾਪਸ ਲੈ ਲੈਣਾ ਆਪਣਾ। ਆਮ ਆਦਮੀ ਪਾਰਟੀ ਵੱਲੋਂ ਵੀ ਲਾਲਜੀਤ ਸਿੰਘ ਭੁੱਲਰ ਨੇ, ਭਾਜਪਾ ਵੱਲੋਂ ਵੀ ਮਨਜੀਤ ਸਿੰਘ ਮੰਨਾ, ਉਹ ਅਕਾਲੀ ਦਲ ਛੱਡ ਕੇ ਗਏ ਨੇ। ਸੋ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਉੱਥੋਂ ਐਲਾਨਿਆ। ਇਸ ਤਰ੍ਹਾਂ ਪੰਜ ਕੋਣਾ, ਛੇ ਕੋਣਾ, ਜਿੰਨਾ ਵੀ ਮੁਕਾਬਲਾ ਹੋਵੇ, ਪਰ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪੰਥਕ ਹਲਕਿਆਂ ਦੇ ਵਿੱਚ, ਹੁਣ ਪੰਥਕ ਹਲਕੇ ਕੀ ਮਹਿਸੂਸ ਕਰਦੇ ਨੇ? ਉਹ ਕਹਿੰਦੇ ਇੱਕ ਵਿਰਸਾ ਸਿੰਘ ਵਲਟੋਹਾ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮੁਕਾਬਲੇ ਉਤਾਰ ਕੇ ਅਕਾਲੀ ਦਲ ਬਾਦਲ ਨੇ ਆਪਣਾ ਪੰਥਕ ਵੋਟ ਬੈਂਕ ਬਿਲਕੁਲ ਰੁਸਾ ਲਿਆ, ਰੁੱਸ ਗਿਆ ਉਹ। ਬੇਸ਼ੱਕ ਬੇਅਦਬੀ ਕਾਂਡ ਕਰਕੇ, 328 ਪਾਵਨ ਸਰੂਪਾਂ ਕਰਕੇ, ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦਿਆਂ ਕਰਕੇ ਪੰਥਕ ਵੋਟ ਬੈਂਕ ਦੂਰ ਹੋ ਗਿਆ ਸੀ ਅਕਾਲੀ ਦਲ ਨਾਲੋਂ, ਪਰ ਉਹ ਫੇਰ ਦੁਬਾਰਾ ਉਸੇ ਤਰ੍ਹਾਂ ਇਹ ਗੱਲ ਕਰਦੇ ਨੇ। ਇਹ ਵੀ ਗੱਲ ਆਪਾਂ ਜ਼ਰੂਰ ਸਾਂਝੀ ਕਰਦੇ ਹਾਂ। ਇੱਕ ਸੁਖਬੀਰ ਸਿੰਘ ਬਾਦਲ ਦਾ ਵਾਰ-ਵਾਰ ਬਿਆਨ ਆ ਰਿਹਾ ਹੈ। ਉਹ ਕਹਿੰਦੇ ਨੇ ਦਿੱਲੀ ਦੀਆਂ ਪਾਰਟੀਆਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ। ਦਿੱਲੀ ਦੀਆਂ ਪਾਰਟੀਆਂ ਨਾਲ ਰਲ ਕੇ ਬਾਦਲ ਸਾਹਿਬ ਤੁਸੀਂ ਸੱਤਾ ਦਾ ਆਨੰਦ ਮਾਣਿਆ। ਕੇਂਦਰੀ ਮੰਤਰੀ ਦੀ ਕੁਰਸੀ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੈਠਦੇ ਰਹੇ, ਤੁਸੀਂ ਬੈਠਦੇ ਰਹੇ, ਸੁਖਦੇਵ ਸਿੰਘ ਢੀਂਡਸਾ ਬੈਠਦੇ ਰਹੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਤਾਂ ਲਗਾਤਾਰ ਦੋ ਟਰਮਾਂ 'ਚ ਐਮਪੀ ਬਣ ਕੇ ਬਠਿੰਡੇ ਤੋਂ ਜਿੱਤ ਕੇ ਉਹ ਕੇਂਦਰੀ ਮੰਤਰੀ ਦੀ ਕੁਰਸੀ ਤੇ ਬਿਰਾਜਮਾਨ ਹੁੰਦੇ ਰਹੇ। ਉਦੋਂ ਦਿੱਲੀ ਦੀਆਂ ਪਾਰਟੀਆਂ ਨਾਲ ਤੁਹਾਡੀ ਭਾਈਵਾਲੀ ਸੀ, ਉਸ ਵੇਲੇ ਤੁਸੀਂ ਕਿਉਂ ਨਹੀਂ ਬੋਲੇ? ਇਹ ਵੀ ਮੁੱਦਾ ਬੜਾ ਇਸ ਵੇਲੇ ਚਰਚਾ ਦੇ ਵਿੱਚ ਹੈ। ਬਾਕੀ ਜਿਹੜੀਆਂ ਪੰਥਕ ਸੀਟਾਂ ਨੇ, ਅੰਮ੍ਰਿਤਸਰ ਦੀ ਸੀਟ ਨੂੰ ਪੰਥਕ ਸੀਟ ਮੰਨਿਆ ਗਿਆ, ਖਡੂਰ ਸਾਹਿਬ ਦੀ ਸੀਟ ਤੇ ਅਨੰਦਪੁਰ ਸਾਹਿਬ ਦੀ ਸੀਟ, ਇਹ ਤਿੰਨੇ ਸੀਟਾਂ ਪੰਥਕ ਨੇ। ਇੱਥੋਂ ਗੈਰ ਸਿੱਖ, ਗੈਰ ਪੰਥਕ ਉਮੀਦਵਾਰ ਜਿੱਤਦੇ ਰਹੇ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਉਹ ਬੜੀ ਚਰਚਾ ਚੱਲਦੀ ਰਹੀ ਕਿ ਇਸ ਵਾਰ ਪੰਥਕ ਸੀਟਾਂ ਅੰਮ੍ਰਿਤਸਰ, ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਤੋਂ ਕੋਈ ਗੈਰ ਪੰਥਕ ਜਿੱਤਦਾ, ਇਹ ਵੀ ਬਹੁਤ ਵੱਡੀ ਵਿਚਾਰਨ ਵਾਲੀ ਗੱਲ ਹੋਊਗੀ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਤਾਨਾਸ਼ਾਹੀ ਦੇ ਵਿਰੁੱਧ ਲੜ ਰਹੇ ਹਾਂ। ਉਹ ਕਹਿੰਦੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਤੇ ਭਾਜਪਾ ਪਾਰਟੀ ਵੱਲੋਂ ਤਾਨਾਸ਼ਾਹੀ ਕੀਤੀ ਜਾ ਰਹੀ ਹੈ, ਡਿਕਟੇਟਰਸ਼ਿਪ। ਅਰਵਿੰਦ ਕੇਜਰੀਵਾਲ ਨੂੰ ਬਿਨਾਂ ਕਸੂਰੋਂ ਜੇਲ੍ਹ ਦੇ ਅੰਦਰ ਡੱਕ ਦਿੱਤਾ ਗਿਆ ਤਾਂ ਕਿ ਉਹ ਚੋਣ ਪ੍ਰਚਾਰ ਨਾ ਕਰ ਸਕੇ। ਦੂਜੇ ਪਾਸੇ ਇੱਕ ਹਰਜੀਤ ਸਿੰਘ ਗਰੇਵਾਲ ਭਾਜਪਾ ਆਗੂ ਨੇ, ਉਹ ਕਹਿੰਦੇ ਧਾਮੀ ਸਾਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਲਈ ਮਜਬੂਰ ਨਾ ਕਰੇ। ਕੱਲ੍ਹ ਤੱਕ ਧਾਮੀ ਹੋਰੀਂ ਉਹਨਾਂ ਨਾਲ ਘਿਓ ਖਿਚੜੀ ਸਨ, ਪਰ ਅੱਜ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁੱਸੇ 'ਚ ਨੇ ਕਿ ਹਰਜੀਤ ਸਿੰਘ ਗਰੇਵਾਲ ਕੌਣ ਹੁੰਦੇ ਨੇ ਇਸ ਤਰ੍ਹਾਂ ਦਾ ਬਿਆਨ ਦੇਣ ਵਾਲਾ। ਸੋ ਅਗਲੇ ਦਿਨਾਂ ਦੇ ਵਿੱਚ ਇਹ ਮੁੱਦਾ ਵੀ ਜ਼ਰੂਰ ਭਖੇਗਾ। ਹੁਣ ਜਿਹੜਾ ਚੋਣ ਪ੍ਰਚਾਰ ਤੋਂ ਵੱਡੇ ਵੱਡੇ ਆਗੂਆਂ ਨੇ ਟਾਲਾ ਵੱਟਿਆ, ਉਹਨਾਂ 'ਚ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਸ਼ਾਮਲ ਹੈ, ਜਦੋਂ ਕਿ ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪਰਨੀਤ ਕੌਰ ਖੁਦ ਚੋਣ ਮੈਦਾਨ 'ਚ ਹੈ। ਉਹਨਾਂ ਦਾ ਸੱਜਾ ਹੱਥ ਗਿਣਿਆ ਜਾਂਦਾ ਰਾਣਾ ਗੁਰਮੀਤ ਸਿੰਘ ਸੋਢੀ ਖੁਦ ਚੋਣ ਮੈਦਾਨ 'ਚ ਹੈ। ਉਹਨਾਂ ਦਾ ਸੱਜਾ ਹੱਥ ਮੰਨਿਆ ਜਾਂਦਾ ਅਰਵਿੰਦ ਖੰਨਾ ਸੰਗਰੂਰ ਹਲਕੇ ਤੋਂ ਖੁਦ ਮੈਦਾਨ 'ਚ ਹੈ, ਪਰ ਕੈਪਟਨ ਅਮਰਿੰਦਰ ਸਿੰਘ ਚੁੱਪ ਨੇ। ਜਗਮੀਤ ਸਿੰਘ ਬਰਾੜ, ਜਿਨ੍ਹਾਂ ਨੂੰ ਕਿਸੇ ਸਮੇਂ ਆਵਾਜ਼ੇ ਪੰਜਾਬ ਕਿਹਾ ਜਾਂਦਾ ਸੀ, ਮਿਰਜ਼ਾ ਗਾਲਬ ਦੇ ਨਾਂ ਨਾਲ ਮਸ਼ਹੂਰ ਮਨਪ੍ਰੀਤ ਸਿੰਘ ਬਾਦਲ ਚੁੱਪ ਨੇ। ਨਵਜੋਤ ਸਿੰਘ ਸਿੱਧੂ ਠੋਕੋ ਤਾਲੀ ਵਾਲੇ, ਉਹ ਇਸ ਵਾਰ ਬਿਲਕੁਲ ਚੁੱਪ ਨੇ, ਸ਼ਾਂਤ ਨੇ। ਬਲਵੰਤ ਸਿੰਘ ਰਾਮੂਵਾਲੀਆ ਚੁੱਪ ਨੇ, ਸਿਕੰਦਰ ਸਿੰਘ ਮਲੂਕਾ ਚੁੱਪ ਨੇ, ਸੁਖਦੇਵ ਸਿੰਘ ਢੀਂਡਸਾ ਚੁੱਪ ਨੇ। ਬੜਿਆਂ ਦਾ ਨਾਂ ਲਿਆ ਜਾ ਸਕਦਾ ਜਿਹੜੇ ਇਸ ਵਾਰ ਦੀਆਂ ਚੋਣ ਸਰਗਰਮੀਆਂ ਦੇ ਵਿੱਚ ਦਿਖਾਈ ਨਹੀਂ ਦੇ ਰਹੇ। EVM ਜਰੀਏ ਪਾਈਆਂ ਸਾਰੀਆਂ ਵੋਟਾਂ ਦਾ VVPAT ਪਰਚੀਆਂ ਨਾਲ ਮਿਲਾਨ ਕਰਨ ਸੰਬੰਧੀ ਬਹੁਤ ਚਰਚਾ ਚੱਲੀ ਕਿ ਉਮੀਦਵਾਰ ਨੂੰ ਪਤਾ ਲੱਗ ਜੇ ਕਿ ਮੈਂ ਵੋਟ ਕਿਹਨੂੰ ਪਾਈ ਹੈ। ਉਹ VVPAT ਪਰਚੀਆਂ ਬਾਰੇ ਸਾਰੀਆਂ ਵਿਰੋਧੀ ਪਾਰਟੀਆਂ ਦੀਆਂ ਅਪੀਲਾਂ ਖਾਰਜ ਕਰ ਦਿੱਤੀਆਂ ਗਈਆਂ। ਇਹ ਸਨ ਜਿਹੜੀਆਂ ਗੱਲਾਂ, ਇਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਸਨ। ਮੈਂ ਫਿਰ ਕਿਹਾ, ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਤਾਂ ਕਿ ਤੁਹਾਡੇ ਨਾਲ ਜੁੜੇ ਵਿਦੇਸ਼ਾਂ 'ਚ ਬੈਠੇ ਵੀਰ ਭੈਣਾਂ ਨਾਲ ਵੀ ਇਹ ਗੱਲ ਸਾਂਝੀ ਹੋਵੇ ਤੇ ਉਹ ਵੀ ਆਪਣਾ ਪ੍ਰਤੀਕਰਮ ਦੇ ਸਕਣ। ਤੁਸੀਂ ਪ੍ਰਤੀਕਰਮ ਵੱਧ ਤੋਂ ਵੱਧ ਦੇਣਾ ਤੇ ਕਿਸੇ ਨੇ ਵੀ ਸੱਭਿਅਕ ਭਾਸ਼ਾ ਤੋਂ ਪਾਸੇ ਨਹੀਂ ਹਟਣਾ, ਅਸੱਭਿਅਕ ਭਾਸ਼ਾ ਦੀ ਵਰਤੋਂ ਨਹੀਂ ਕਰਨੀ। ਸ਼ਬਦਾਵਲੀ ਸੱਭਿਅਕ ਹੋਣੀ ਚਾਹੀਦੀ ਹੈ ਜਿਹੜੀ ਤੁਹਾਡੀਆਂ ਵੀ ਭੈਣਾਂ, ਤੁਹਾਡੀਆਂ ਹੀ ਬੱਚੀਆਂ ਤੇ ਮਾਤਾਵਾਂ ਪੜ੍ਹ ਸਕਣ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।